ਐਮਪੀ ਸੁਖਜਿੰਦਰ ਸਿੰਘ ਰੰਧਾਵਾਦੀ ਅਗਵਾਈ ਵਿੱਚ ਐਡਵੋਕੇਟ ਅਮਨਦੀਪ ਸਿੰਘ ਚੰਦ ਤੀਪੂ ਡੇਰਾ ਬਾਬਾ ਨਾਨਕ ਹਟਪੀਰ ਤਾਂ ਲਈ ਰਾਤ ਸਮਗਰੀ ਲੈ ਕੇ ਬਟਾਲਾ ਤੋਂ ਖੇਰਮਾਨਾ ਇਸ ਮੁਖੀ ਉਹਨਾਂ ਨੇ ਕਿਹਾ ਕਿ ਅਜੂਠੀ ਰਬਬਾ ਨਾਨਕ ਦੇ ਉਹਨਾਂ ਇਲਾਕਿਆਂ ਵਿੱਚ ਚਾਰੇ ਹਨ ਜਿੱਥੇ ਖਰਾਂ ਦੀ ਮਾਰ ਪਈ ਹੈ ਅਤੇ ਉਹਨਾਂ ਵੱਲੋਂ ਸੱਭ ਦੇ ਸਹਿਯੋਗ ਨਾਲ 8 ਟਰੱਕ ਰਾਹਤ ਸਮਗਰੀ ਤਿਆਰ ਕੀਤੀ ਗਈ ਹੈ ਜਿਸ ਵਿੱਚ ਪਸ਼ੂਆਂ ਲਈ ਚਾਰਾ ਖਾਨ ਪੀਂਦਾ ਸਮਾਨ ਅਤੇ ਮੈਡੀਕਲ ਸਹੂਲਤਾਂ ਵਾਸਤੇ ਸਮਾਨ ਮੌਜੂਦ ਹੈ ਉਹਨਾਂ ਨੇ ਕਿਹਾ ਕਿ ਇਹ ਲੜਾਈ ਲੰਮੀ ਹੈ ਅਤੇ ਸਾਨੂੰ ਮਿਲ ਕੇ ਲੜਨੀ ਚਾਹੀਦੀ ਹੈ ਅਤੇ ਉਹਨਾਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਗਾਈ ਕਿ ਉਹ ਹੜਪੀੜਤਾ ਦੀ ਮਦਦ ਵਾਸਤੇ ਵੱਤੋ ਵੱਤ ਅੱਗੇ ਆਏ ਉਹਨਾਂ ਨੇ ਕਿਹਾ ਕਿ ਪੰਜਾਬੀ ਇੱਕ ਅਜਿਹੀ ਕੌਮ ਹੈ ਜੋ ਦੁੱਖ ਵਿੱਚ ਕਿ ਇੱਕ ਹੋ ਕੇ ਸਾਰੀ ਲੜਾਈ ਲੜਦੇ ਹਨ ਜੀ ਅਮਰਦੇਵ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਚੱਲੇ ਹੋ ਹੜ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਸਤੇ ਹਾਂਜੀ ਡੇਰਾਪਾ ਬਣਾਣਾਂ ਚੱਲੇ ਹਾਂ ਕੀ ਕਹਿਣਾ ਚਾਹੁੰਦੇ ਅੱਜ ਅਸੀਂ ਸਾਰੇ ਹਲਕਾ ਬਟਾਲਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਅਸੀਂ ਇਕੱਠੇ ਹੋ ਕੇ ਜਿਹੜੇ ਹੜਾਂ ਤੋਂ ਪ੍ਰਭਾਵਿਤ ਲੋਕ ਨੇ ਹਲਕਾ ਡੇਰਾਪਾ ਬਣਾਣ ਦੇ ਉੱਥੇ ਸਾਰੇ ਇਕੱਠੇ ਹੋ ਕੇ ਚੱਲੇ ਆ ਆਪਣੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇਗਵਾਈ ਹੇਠ ਸਾਰੇ ਪਾਰਟੀ ਦੇ ਵਰਕਰਾਂ ਨੇ ਸਾਡੇ ਬਟਾਲੇ ਹਲ ਕਹਿੰਦੇ ਨੇ ਬਣਦਾ ਯੋਗਦਾਨ ਪਾ ਕੇ ਅਸੀਂ ਇਹ ਰਾਹ ਸਮਗਰੀ ਇਕੱਠੀ ਕੀਤੀ ਹੈ ਕੋਈ ਅੱਠ ਰੱਕ ਨੇ ਜਿੰਨਾ ਚ ਆਚਾਰ ਆ ਪਸ਼ੂਆਂ ਲਈ ਜੋ ਉੱਥੋਂ ਦੀ ਲੋੜ ਸੀਗੀ ਜੋ ਸਾਨੂੰ ਉੱਥੋਂ ਦੀ ਲੋੜ ਪਤਾ ਲੱਗੀ ਵੀ ਆਹ ਚੀਜ਼ਾਂ ਦੀ ਲੋੜ ਹੈ ਤੇ ਆ ਤੁਸੀਂ ਲੈ ਕੇ ਪਹੁੰਚੋ ਜਿਹਦੇ ਚ ਆਚਾਰ ਆ ਫੀਡ ਆ ਫਿਰ ਚੋਕਰ ਆ ਹੋਰ ਜਦਾਂ ਦਵਾਈਆਂ ਨੇ ਕੁਝ ਕੁਝ ਆਟਾ ਆ ਇਹ ਸਾਰਾ 8 ਟਰੱਕ ਅਸੀਂ ਇਕੱਠੇ ਕਰਕੇ ਜਿੱਥੋਂ ਸਾਰੇ ਕਾਂਗਰਸ ਪਾਰਟੀ ਦੇ ਹਲਕਾ ਬਟਾਲਾ ਦੇ ਵਰਕਰ ਸਾਰੇ ਨੇ ਆਪਣਾ ਬੰਦਾ ਯੋਗਦਾਨ ਪਾ ਕੇ ਇਕੱਠੇ ਹੋ ਕੇ ਅਸੀਂ ਇਥੋਂ ਲੈ ਕੇ ਚੱਲੇ ਆਂ। ਸੰਦੀਪ ਜੀ ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਉੱਥੇ ਹਾਲਾਤ ਬਣੇ ਹੋਏ ਪਾਣੀ ਨੂੰ ਲੈ ਆ। ਤੇ ਅੱਜ ਅਸੀਂ ਅੱਜ ਇੱਕ ਸ਼ੁਰੂਆਤ ਕੀਤੀ ਆ। ਠੀਕ ਹੈ ਨਾ ਕੋਈ ਇਹ ਨਹੀਂ ਵੀ ਕੌਣ ਪੇਲੋਂ ਜਾ ਰਿਹਾ ਕੌਣ ਬਾਅਦੋਂ ਜਾ ਰਿਹਾ ਅਜੇ ਬੜਾ ਲੰਮਾ ਸਮਾਂ ਇਹ ਇਫੈਕਟਡਾ ਚੱਲਣਾ ਹੈ। ਇਸੀ ਦਾ ਅਸਰ ਜਿਹੜਾ ਹੜਾਂ ਦਾ ਆ ਬੜਾ ਲੰਮਾ ਸਮਾਂ ਚੱਲਣਾ। ਹੁਣ ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਡਾਊਨ ਹੋਣਾ ਉਸ ਤੋਂ ਬਾਅਦ ਕਈ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਹਣੀਆਂ ਪੈਣੀਆਂ ਉਹਦੇ ਵਾਸਤੇ ਕੋਈ ਡੀਜ਼ਲ ਚਾਹੀਦਾ ਕੋਈ ਕਣਕਾਂ ਦੀ ਬਜਾਈ ਆਉਣ ਵਾਲੀ ਹੈ ਕੋਈ ਉਹਦੇ ਲਈ ਖਾਦਾਂ ਚਾਹੀਦੀਆਂ ਕੋਈ ਡਾਇਆ ਚਾਹੀਦੀ ਅਸੀਂ ਸਮੇਂ-ਸਮੇਂ ਅਨੁਸਾਰ ਜੋ-ਜੋ ਲੋਕਾਂ ਦੀ ਉੱਥੇ ਮੰਗਾ ਹੋਈਆਂ ਹੋਣਗੀਆਂ ਅਸੀਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਯੋਗਦਾਨ ਪਾ ਕੇ ਕੋਈ ਇਹ ਨਹੀਂ ਵੀ ਮੈਂ ਕੱਲਾ ਇੱਥੇ ਸਾਰਾ ਕੁਝ ਕਰ ਰਿਹਾ ਸਾਰਿਆਂ ਨੇ ਆਪਣਾ ਮੰਦ ਯੋਗਦਾਨ ਇਸ ਵਿੱਚ ਪਾਇਆ ਤੇ ਗਾਂ ਆਉਣ ਵਾਲੇ ਸਮੇਂ 'ਚ ਵੀ ਜਿੰਨਾ ਵੀ ਲੰਮਾ ਸਮਾਂ ਇਹ ਚੱਲੂਗਾ ਅਸੀਂ ਮਿਲਾਂਗੇ ਵੇਖਾਂਗੇ ਉਥੇ ਤੇ ਜਾ ਕੇ ਲੋਕਾਂ ਦੀ ਸੇਵਾ ਕਰਾਂਗੇ ਪੰਜਾਬ ਦਾ ਪੰਜਾਬ ਹੀ ਖੜਾ ਇੱਕ ਵਾਰ ਫਿਰ ਵਖਿਆ ਪੂਰੀ ਦੁਨੀਆ ਨੇ ਕਿ ਪੰਜਾਬੀ ਅਸੀਂ ਬੜੇ ਕਿਸਮਤ ਵਾਲੇ ਆ ਜੀ ਜਿਹੜਾ ਪੰਜਾਬ ਸੂਬੇ ਚ ਸਾਡਾ ਸਾਰਿਆਂ ਦਾ ਜਨਮ ਹੋਇਆ ਇਹ ਇੱਕ ਅਵੇਕਲਾ ਹੀ ਸੂਬਾ ਆ ਦੁਨੀਆ ਦੇ ਵਿੱਚ ਜਿੱਥੇ ਜੇ ਕੋਈ ਲੋਕਾਂ ਦੇ ਪੀੜ ਬੰਦੀ ਆ ਤੇ ਸਾਰੇ ਇੱਕ ਮੋਟੋ ਹੁੰਦੇ ਆ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਸਾਰੇ ਲੋਕ ਆਪਣਾ ਬਣਦਾ ਫਰਜ਼ ਸਮਝ ਕੇ ਨਿਭਾਉਂਦੇ ਆ ਤੁਸੀਂ ਵੇਖੋ ਪੰਜਾਬ ਚ ਕੋਈ ਥਾਂ ਐ ਸਾਡੀ ਪਿੰਡਾਂ ਚੋ ਅਲੱਗ-ਅਲੱਗ ਜਿੰਨੇ ਵੀ ਪਿੰਡ ਨੇ ਲੋਕ ਆਪਣਾ ਫਰਜ਼ ਸੰਭਲ ਕੇ ਕੋਈ ਚਾਰਾ ਲੈ ਕੇ ਜਾ ਰਿਹਾ ਕੋਈ ਤੂੜੀ ਲੈ ਕੇ ਜਾ ਰਿਹਾ ਕੋਈ ਰਾਸ਼ਨ ਲੈ ਕੇ ਜਾ ਰਿਹਾ ਕਰਮਾ ਵਾਲੇ ਅਸੀਂ ਚਲੋ ਆਫਤ ਆਈ ਹੈ ਪੁੱਤਰ ਦੀ ਮਾਰ ਪਈ ਹੈ ਪਰ ਲੋਕ ਡੱਟ ਕੇ ਆਪਣੇ ਲੋਕਾਂ ਨਾਲ ਖੜੇ ਹੈ ਕਹਿੰਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਅਫਗਾਨਿਸਤਾਨ ਵਾਸਤੇ ਕੇਂਦਰ ਸਰਕਾਰ ਨੂੰ ਵੇਖੋ ਇਹ ਇਕੱਲਾ ਸੂਬੇ ਦਾ ਕੰਮ ਨਹੀਂ ਸੂਬੇ ਨੂੰ ਵੀ ਇਹ ਜਿਹੜਾ ਇੱਕ ਚਲੋ ਅਨਾਜ ਦੀ ਗੱਲ ਆਪਾਂ ਕਰੀਏ ਤੇ ਇਹਦੀ ਕੋਈ ਕਮੀ ਨਹੀਂ ਹੋਣੀ ਪਸ਼ੂਆਂ ਦਾ ਚਾਰਾ ਜੋ ਬਣਦਾ ਫਰਜ਼ ਹੈ ਸਾਰੇ ਆਪਾਂ ਪੂਰੇ ਕਰ ਲੈਣੇ ਪਰ ਜਿਹੜੇ ਇਹਦੇ ਵੱਡਾ ਅਸਰ ਹੈ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ ਇਹਨਾਂ ਲੋਕਾਂ ਦੀਆਂ ਫਸਲਾਂ ਰੁੜ ਗਈਆਂ ਉਹ ਮੁਆਵਜ਼ਾ ਜਿਹੜੀ ਉਹ ਸਰਕਾਰਾਂ ਹੀ ਦੇ ਸਕਦੀਆਂ ਜਾਂ ਹੋਰ ਜਿਹਨਾਂ ਲੋਕਾਂ ਦੇ ਘਰ ਰੁੜ ਗਏ ਇਹ ਜਿਹੜੇ ਵੱਡੇ ਮੁਆਵਜ਼ੇ ਜਾਂ ਸੈਂਟਰ ਦੀ ਸਰਕਾਰ ਦਾ ਬਣਦਾ ਫਰਜ਼ ਹੈ ਜਾਂ ਸਟੇਟ ਦੀ ਸਰਕਾਰਾਂ ਦਾ ਸਮਰਕਾਰ ਉੱਪਰੋਂ ਥੋੜਾ ਜੀ ਹਾਂ ਜੀ ਭਾਜੀ ਕੀ ਕਹਿਣਾ ਚਾਹੁੰਦੇ ਗੱਲ ਅੱਜ ਕਹਿਣ ਵਾਲੀ ਤੇ ਗੱਲ ਹੀ ਕੋਈ ਨਹੀਂ ਜੋ ਹਾਲਾਤ ਸਾਡੇ ਪੰਜਾਬ ਦੇ ਐਸੇਲੇ ਬਣ ਚੁੱਕੇ ਨੇ ਉਹ ਸਾਰਾ ਸਾਹਮਣੇ ਆ ਖੜਾ ਨਹੀਂ ਨੀ ਤਬਾਹੀ ਮਚਾਈ ਆ ਕਿ ਇੱਕ ਕਿਸਮ ਦਾ ਬੰਦਾ ਅੱਖਾਂ ਚੋਂ ਥਰੂ ਹੀ ਜਿੰਨ ਨਿਕਲਦੇ ਵੇਖ ਕੇ ਹਾਲਾਤ ਬਣ ਗਏ ਨੇ ਜਾ ਕੇ ਵੇਖ ਕੇ ਹੁਣਾ ਹੁੰਦਾ ਯਾਰ ਜੋ ਹਾਲਾਤ ਬਣੇ ਨੇ ਇਹਨੂੰ ਤੇ ਇੱਕ ਨੈਸ਼ਨਲ ਆਪਤਾ ਜਿਹਨੂੰ ਅਸੀਂ ਕਹਿੰਦੇ ਨੇ ਨੈਸ਼ਨਲ ਡਿਜ਼ਾਸਟਰ ਇਹ ਸੈਂਟਰ ਸਰਕਾਰ ਨੂੰ ਚਾਹੀਦਾ ਇਹ ਪੰਜਾਬ ਨੂੰ ਕੋਸ਼ਿਸ਼ ਕਰ ਦੇ ਔਰ ਸੈਂਟਰ ਦੇ ਵਿੱਚ ਉਹ ਜੋ ਮਦਦ ਹੋ ਸਕਦੀ ਆ ਇਹ ਲੋਕਾਂ ਦੇ ਵਸਦੀ ਗੱਲ ਨਹੀਂ ਹੈਗੀ ਜਿੰਨਾ ਕੁ ਲੋਕ ਕਰਿਆ ਆਪਣੇ ਤੌਰ ਤੇ ਇਹ ਪੰਜਾਬ ਨੇ ਸਾਬਤ ਕਰ ਦਿੱਤਾ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਵਾਂਝਾ ਨਹੀਂ ਰਹਿਣ ਦੇਵਾਂਗੇ ਰੋਟੀ ਵਾਂਝੀ ਨਹੀਂ ਵਾਂਝਾ ਰਹਿਣ ਦੇਵਾਂਗੇ ਉਹਨਾਂ ਦੇ ਡੰਗਰਾਂ ਨੂੰ ਨਹੀਂ ਰਹਿਣ ਦੇਵਾਂਗੇ ਪਰ ਜਿਹੜਾ ਨੁਕਸਾਨ ਹੋ ਗਿਆ ਨਾ ਇਹ ਸਰਕਾਰਾਂ ਹੀ ਇਸ ਨੁਕਸਾਨ ਦੀ ਪਰਪਾਈ ਕਰ ਸਕਦੀਆਂ ਨੇ ਔਰ ਅਸੀਂ ਸਟੇਟ ਗਵਰਨਮੈਂਟ ਤੋਂ ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਅੱਜ ਮੈਂ ਦੇਖ ਰਿਹਾ ਸੀ ਕਿ ਪ੍ਰਧਾਨ ਮੰਤਰੀ ਜੀ ਦਾ ਦੌਰਾ ਵੀ ਸ਼ਾਇਦ ਕਿ ਪੰਜਾਬ ਦੌਰਾ ਕਰ ਸਕਦੇ ਨੇ ਤੇ ਜੇ ਦੌਰਾ ਕਰਨ ਆਉਣ ਤੇ ਸਾਡੀ ਇਹ ਆਸ ਹੈ ਕਿ ਅਸੀਂ ਚਾਹੁੰਦੇ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਨੂੰ ਕੁਝ ਨਾ ਕੁਝ ਜ਼ਰੂਰ ਦੇ ਕੇ ਜਾਣ ਅੱਗੇ ਵੀ ਪੰਜਾਬ ਸੈਂਟਰ ਦੀ ਜਿਹੜੀ ਆ ਸਹਾਇਤਾ ਦਾ ਵਾਂਝਾ ਰਿਹਾ ਗਿਆ ਇਹ ਹਾਲਾਤ ਦੇ ਵਿੱਚ ਜੇ ਵਾਂਝਾ ਸਟੇਟ ਨੂੰ ਛੱਡ ਦੇਗਾ ਸੈਂਟਰ ਤੇ ਮੈਂ ਸਮਝਦਾ ਇਸ ਤੋਂ ਵੱਡੀ ਨਾਣਸਾਫੀ ਸਟੇਟ ਨਾਲ ਹੋਰ ਕੋਈ ਨਹੀਂ ਹੋ ਸਕਦੀ ਪ੍ਰਧਾਨ ਮੰਤਰੀ ਜੇ ਆਉਣਾ ਹੈ ਤੇ ਜ਼ਰੂਰ ਪੰਜਾਬ ਦੇ ਵਾਸੀ ਕੁਝ ਨਾ ਕੁਝ ਫੰਡ ਦੇ ਕੇ ਜਾਂ ਤਾਂ ਕਿ ਸਾਡੇ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਹਾਈਪਾਰੀ ਨੇਤਾ ਪਹੁੰਚੇ ਸੀ ਡੇਰ ਬਾਬਾ ਨੰਦਗਰ ਰਮੇਸ਼ ਬਿੱਟੂ ਵੀ ਆਏ ਸੀ ਪੰਜਾਬ ਤੋਂ। ਕੀ ਕਹਿਣਾ ਚਾਹੁੰਦੇ ਕੁਛ ਵੀ ਕਿਹਾ ਕਿ ਨਗੇਸਰ ਰਹੇ ਉਹ ਕਹਿ ਕੇ ਕਿ ਅਸੀਂ ਚਾਂਜ ਕਰਾਂਗੇ ਸਾਰਾ ਕੁਝ ਵੇਖਾਂਗੇ ਕੀ ਨੁਕਸਾਨ ਆਇਆ। ਉਹਨਾਂ ਨੇ ਤੇ ਜੀ ਅੱਜ ਦੀ ਅਖਬਾਰ ਮੈਂ ਪੜ੍ਹੀ ਹੈ ਤੁਸੀਂ ਦੇਖਿਓ ਨਹੀਂ ਉਹਨਾਂ ਦੇ ਪੰਜਾਬ ਦੇ ਸਿਰ ਟਿਕਰਾ ਫੋੜ ਦਦਾ ਨਜ਼ਾਇਜ਼ ਮਾਈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਜਿਹੜਾ ਇਹ ਚੱਲਣਾ ਪਿਆ ਯਾਰ ਮੈਂ ਸਮਝਦਾ ਕਿ ਤੁਸੀਂ ਹੁਣ ਇਤਨਾ ਦੋਸ਼ ਲਾਉਂਦੇ ਹੋ ਇਹੋ ਜਿਹੇ ਹਾਲਾਤ ਜਦੋਂ ਦੋਸ਼ ਲਾਉਣ ਚਾਹੇ ਤੁਸੀਂ ਕੀ ਕਰ ਸਕਦੇ ਹੋ ਦੱਸੋ ਜੇ ਤੁਸੀਂ ਪੰਜਾਬ ਦੇ ਵਾਸੀ ਹੋ ਜੇ ਸ਼ਿਵਰਾ ਚੋਹਾਂਦੀ ਆਏ ਨੇ ਐਗਰੀਕਲਚਰ ਮਿਨਿਸਟਰ ਨੇ ਸੈਂਟਰ ਦੇ ਹੋ ਉਹਨਾਂ ਨੇ ਸਾਰਾ ਦੇਖ ਲਿਆ ਕੀ ਹਾਲਾਤ ਹੋਏ ਨੇ ਇੱਥੇ ਐਗਰੀਕਲਚਰ ਦੇ ਕੀ ਤਬਾਈ ਹੋਈ ਆ ਉਹਨਾਂ ਨੂੰ ਚਾਹੀਦਾ ਕਿ ਉਹ ਅਨਾਉਂਸ ਕਰਕੇ ਜਾਂਦੇ ਚ ਉਹ ਜੇ ਨਹੀਂ ਕਰਕੇ ਕਿ ਹੋ ਸਕਦਾ ਕਹਿੰਦੇ ਹਨ ਪ੍ਰਧਾਨ ਮੰਤਰੀ ਜੀ ਆਪਣੇ ਮੂੰਹੋਂ ਕੁਝ ਅਨਾਉਂਸ ਕਰਨਗੇ ਸੋ ਅਸੀਂ ਆਸ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਪੈਕ ਸਪੈਸ਼ਲ ਪੈਕੇਜ ਦੇਣ ਪੰਜਾਬ ਨੂੰ ਜਿਹਦੇ ਨਾਲ ਪੰਜਾਬ ਦੀ ਜੜੀ ਹੈ ਕਿਸਾਨੀ ਪੰਜਾਬ ਦੀ ਹੋਰ ਹਾਲਤ ਜਿਹੜੀ ਖਰਾਬ ਹੋਈ ਆ ਉਹ ਆਪਣੇ ਪੈਰਾਂ ਤੋਂ ਮੁੜ ਖੜੀ ਹੋ ਸਕੇ